ਮਾਨਸਾ ਨੂੰ ਆਉਣ ਵਾਲਾ ਜਿਹੜਾ ਸਾਰਾ ਬੰਦ ਹੋ ਰਿਹਾ। ਤੇ ਆਪਾਂ ਇਹਦੇ ਵਿੱਚ ਦੇਖਦੇ ਹਾਂ ਵੀ ਕੀ ਕਾਰਨ ਨੇ ਜਿਹੜੇ ਧਰਨਾ ਅੱਗੇ ਲੱਗ ਰਿਹਾ, ਵੀ ਕਿਉਂ ਬੰਦ ਹੋ ਰਿਹਾ ਰਸਤਾ। ਤੇ ਤੁਹਾਨੂੰ ਆਪਾਂ ਸਾਰੀ ਅਪਡੇਟ ਦਿੰਨੇ ਹਾਂ। ਜਿਵੇਂ ਇੱਧਰ ਮਸ਼ੀਨਾਂ ਵਾਲੇ, ਟਰੱਕਾਂ ਵਾਲੇ ਵੀਰ ਸਾਰੇ ਹੀ ਖੜ੍ਹੇ ਨੇ ਲਗਭਗ। ਇੱਥੇ ਪਤਾ ਕਰਦੇ ਹਾਂ ਵੀ ਕੀ ਕਾਰਨ ਹੋਏ ਨੇ, ਕੀ ਗੱਲਬਾਤ ਆ, ਕਿਉਂ ਇਹ ਧਰਨਾ ਲੱਗਿਆ। ਤੇ ਤੁਹਾਨੂੰ ਆਪਾਂ ਸਾਰੀ ਅਪਡੇਟ ਦਿੰਨੇ ਹਾਂ। ਧੁਰ ਦੀ ਧੁਰ ਇਹ ਰਸਤਾ ਜਿਹੜਾ ਬਲੌਕ ਆ, ਸਾਨੂੰ ਵੀ ਬੜਾ ਕੱਚੇ ਰਸਤੇ ਵਿੱਚ ਦੀ ਆਉਣਾ ਪਿਆ, ਬੜੀ ਪ੍ਰੋਬਲਮ ਆਈ। ਤੇ ਆਪਾਂ ਪਤਾ ਕਰਦੇ ਹਾਂ ਵੀ ਕੀ ਕਾਰਨ ਹੋਏ ਨੇ। ਹਾਂਜੀ, ਜਿਹੜਾ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਸੇਫਟੀ ਦੇ ਲਈ। ਇੱਥੇ ਸੁਸਾਇਟੀ ਦੀ ਜਿਹੜੀ ਚੋਣ ਕੀਤੀ ਗਈ ਸੀਗੀ ਤੇ ਉਹਨਾਂ ਦਾ ਦਿਨ ਰੱਖਿਆ ਹੋਇਆ ਸੀ, ਸਰਬਸੰਮਤੀ ਦੇ ਨਾਲ ਇੱਥੇ ਚੋਣ ਕੀਤੀ ਗਈ ਸੀ। ਉਸ ਤੋਂ ਬਾਅਦ ਇੱਥੇ ਉਹ ਜਿਹੜੇ ਅਫਸਰ ਨਹੀਂ ਆਏ, ਉਹਨਾਂ ਕਾਰਨਾਂ ਕਰਕੇ ਜਿਹੜਾ ਆਪਣਾ ਸਾਰਾ ਇੱਥੇ ਜਿੰਨਾ ਵੀ ਆਪਣਾ ਸਿਸਟਮ ਹੈਗਾ ਗਾ, ਇਹ ਚੋਕ ਕੀਤਾ ਗਿਆ। ਉੱਧਰੋਂ ਫਿਲਹਾਲ ਮੈਨੂੰ ਲੱਗਦਾ ਕਿਸੇ ਦਾ ਵੀਰ ਦਾ ਐਕਸੀਡੈਂਟ ਹੋ ਗਿਆ। ਤੇ ਇਹ ਬੜੀਆਂ ਦਿੱਕਤਾਂ ਆਉਂਦੀਆਂ ਨੇ, ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਆ, ਰੋਡ ਨੂੰ ਚੋਕ ਕਰ ਦਿੰਦੇ ਨੇ। ਤੁਹਾਡੇ ਸਾਹਮਣੇ ਉੱਧਰ ਜਿੱਥੇ ਇਕੱਠ ਹੋ ਰਿਹਾ, ਉੱਥੇ ਕਿਸੇ ਦਾ ਵੀਰ ਦਾ ਐਕਸੀਡੈਂਟ ਹੋ ਗਿਆ ਕਿਉਂਕਿ ਡਿੱਗਣ ਕਾਰਨ। ਤੇ ਇਹਨਾਂ ਦਾ ਰੌਲਾ ਗਾ ਸਾਰਾ ਸੁਸਾਇਟੀ ਦਾ, ਸੁਸਾਇਟੀ ਦੇ ਕਾਰਨ ਲੋਕਾਂ ਨੂੰ ਬੜੀ ਪਰੇਸ਼ਾਨੀ ਕਰ ਰੱਖੀ ਆ। ਇਹਨਾਂ ਬਾਰੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਇਹਨਾਂ ਦੀ ਵੀ ਚੰਗੀ ਗੱਲ ਆ ਜਾਂ ਸਹੀ ਆ ਜਾਂ ਗਲਤ ਆ। ਜਿੱਥੇ ਜੀ ਕਰਦਾ ਇਹਨਾਂ ਦਾ, ਜਿੱਥੇ ਝੰਡਾ ਉੱਥੇ ਹੀ ਗੱਡ ਦਿੰਦੇ ਨੇ, ਕਿਉਂਕਿ ਚੋਣ ਸੁਸਾਇਟੀ ਦੀ ਆ, ਪਰ ਲੋਕਾਂ ਨੂੰ ਬੜੀ ਪਰੇਸ਼ਾਨੀ ਹੋਈ ਆ। ਕਿਸੇ ਨੇ ਦੂਰ ਤੱਕ ਜਾਣਾ ਹੁੰਦਾ, ਹਨੇਰਾ ਹੁੰਦਾ ਗਾ, ਟਾਈਮ ਵੀ ਫਿਲਹਾਲ 5 ਦੇ ਲਾਗੇ ਟਾਈਮ ਹੋ ਰਿਹਾ। ਤੇ ਤੁਸੀਂ ਇਹਨਾਂ ਬਾਰੇ ਕਮੈਂਟਾਂ 'ਚ ਜ਼ਰੂਰ ਦੱਸਿਓ। Thank you. ਇਹ ਬਾਈ ਪਿੰਡ ਕਿਹੜਾ ਇਹ? ਹੈਂ? ਰੂੜੇਕੇ। ਰੂੜੇਕੇ ਪਿੰਡ ਦੀ ਆ ਇਹ ਸੁਸਾਇਟੀ। ਇਹ ਸੁਸਾਇਟੀ ਹੈ ਜਿਹੜੀ ਰੂੜੇਕੀ ਆ, ਤੇ ਜਿਹੜਾ ਮੇਨ ਰੋਡ ਦੇ ਉੱਤੇ ਜਿਹੜਾ ਇਹਨਾਂ ਨੇ ਸਾਰਾ ਜਾਮ ਲਾ ਰੱਖਿਆ, ਬਹੁਤ ਲੰਬਾ ਦੂਰ ਤੱਕ ਜਾਮ ਲੱਗਿਆ ਹੋਇਆ। ਤੇ ਇੱਥੇ ਸੁਸਾਇਟੀ ਦਾ ਜਿਹੜਾ ਰੌਲਾ ਪਿਆ ਸੀ ਇਹਨਾਂ ਦਾ, ਉਸ ਦੇ ਵਿੱਚ ਉਸ ਦੇ ਉਪਰੰਤ ਇਹ ਉਸ ਦੇ ਖਿਲਾਫ ਇਹ ਜਿਹੜਾ ਧਰਨਾ ਲਾਇਆ ਗਿਆ ਸੀਗਾ, ਇਹਨਾਂ ਨੇ ਰੋਡ 'ਚੋਂ ਆਪਣਾ ਜਾਮ ਕੀਤਾ ਗਿਆ ਸੀ। ਤੇ ਤੁਹਾਡੇ ਸਾਹਮਣੇ ਆ ਜਿੰਨੇ ਵੀ ਲੋਕ ਪਰੇਸ਼ਾਨ ਕੀਤੇ ਨੇ ਇਹਨਾਂ ਨੇ, ਤੇ ਕੋਈ ਸਿਸਟਮ ਨਹੀਂ ਹੁੰਦਾ ਇਹਨਾਂ ਦਾ, ਤੇ ਚੱਕ ਕੇ ਰੋਡਾਂ ਦੇ ਉੱਤੇ ਆ ਜਾਂਦੇ ਆ। ਇਹਨਾਂ ਬਾਰੇ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹ ਇਹਨਾਂ ਦੀ ਗੱਲ ਸਹੀ ਆ ਜਾਂ ਗਲਤ ਆ।